ਅਰਦਾਸ ਕਰੋ ਗੁਰੂ ਚਰਨਾਂ 'ਚ।
ਜੀ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਪਵਿੱਤਰ, ਗੁਰੂ ਰਾਮਦਾਸ ਪਾਤਸ਼ਾਹ ਦਾ ਪਵਿੱਤਰ ਸਥਾਨ ਆ।
ਥੋੜਾ ਮਾਈਕ ਥੱਲੇ ਕਰ ਲਓ ਯਾਰ।
ਅਰਦਾਸ ਕਰੀਏ ਵੀ ਸਾਰਾ ਕਾਰਜ ਜਿਹੜਾ ਹੈ ਸ਼ਾਂਤੀਪੂਰਵਕ ਹੋ ਜਾਏ।
ਪ੍ਰਧਾਨ ਜੀ, ਸੁਰੱਖਿਆ ਨੂੰ ਲੈ ਕੇ ਕੋਈ ਗੱਲਬਾਤ ਕੀਤੀ ਗਈ ਹੈ?
ਕੀ ਲੱਗਦਾ ਜੀ, ਕੋਈ ਗੱਲਬਾਤ
ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਪ੍ਰਧਾਨ ਜੀ?
ਮੀਟਿੰਗ
ਪ੍ਰਸ਼ਾਸਨ ਨਾਲ ਕੋਈ ਮੀਟਿੰਗ ਨਹੀਂ।
ਕੋਈ ਮੀਟਿੰਗ ਨਹੀਂ ਹੋਈ।
ਆ ਹੋਈ ਨੇ, ਅੱਜ ਸ਼ਾਇਦ ਹੋਵੇ।
ਦਮਦਮੀ ਟਕਸਾਲ ਨਾਲ ਪ੍ਰਧਾਨ ਜੀ ਕੋਈ ਉਹਨਾਂ ਵੱਲੋਂ ਕੋਈ ਸਹਿਯੋਗ
ਅੱਜ ਫੇਰ ਮੀਟਿੰਗ ਹੋਣੀ ਆਇਆ ਜੀ ਕੋਈ?
ਉਹ ਤਾਂ
ਉਹਨਾਂ ਵੱਲੋਂ ਸਹਿਯੋਗ ਦੇ ਕੋਈ ਦੱਸਿਆ ਗਿਆ ਜੀ?
ਉਹ ਸਹਿਯੋਗ ਤਾਂ ਸਾਰਿਆਂ ਨੂੰ ਮੈਂ ਕਹਿੰਦਾ ਵੀ ਭਾਈ ਆਪਣੇ ਸਾਰੇ ਸਹਿਯੋਗ ਕਰੋ ਤੇ ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ।
ਤੁਸੀਂ ਤਾਂ ਅਪੀਲ ਕਰਦੇ, ਪਰ ਉਹਨਾਂ ਵੱਲੋਂ ਕੋਈ ਰਿਸਪੌਂਸ ਆਇਆ ਜੀ?
ਪ੍ਰਧਾਨ ਜੀ, ਇੱਕ ਪੋਸਟ ਹਰਨਾਮ ਸਿੰਘ ਜੀ ਵੱਲੋਂ ਫਿਰ
ਉਹਨਾਂ ਵੱਲੋਂ ਕੋਈ ਰਿਸਪੌਂਸ ਆਇਆ ਕਿ ਨਹੀਂ?
ਰਿਸਪਾਂਸ
ਹਾਂਜੀ।
ਪੋਸਟ ਪਾਈ ਗਈ ਇੱਕ ਕਿ ਕੋਈ ਵੀ ਸਾਡੀ ਮੀਟਿੰਗ ਨਹੀਂ ਹੋਈ ਤੇ ਜੋ ਅਸੀਂ ਐਲਾਨ ਕੀਤਾ ਉਸ ਐਲਾਨ ਦੇ ਉੱਤੇ ਖੜੇ ਆ ਜੀ।
ਉਹਦੇ ਬਾਰੇ ਮੈਨੂੰ ਨਹੀਂ ਪਤਾ, ਉਹਦਾ ਉਹਨਾਂ ਨੂੰ ਪਤਾ ਹੋਊਗਾ, ਬਾਬਾ ਜੀ ਨੂੰ ਪਤਾ ਹੋਊਗਾ ਜਾਂ ਉੱਥੇ ਆਪਣੇ ਅਕਾਲੀ ਦਲ ਦੇ ਦਫ਼ਤਰ ਪਤਾ ਹੋਊਗਾ, ਮੇਰੀ ਜਾਣਕਾਰੀ ਚ ਨਹੀਂ ਕੋਈ।
ਮਾਈਕ ਗਾਂਹ ਕਰੋ ਯਾਰ।
ਤੁਸੀਂ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਲੱਖਾਂ ਦੀ ਗਿਣਤੀ 'ਚ ਸੰਗਤ ਪਹੁੰਚਣੀ ਜੀ?
ਮੈਂ ਤਾਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਅਪੀਲ ਕਰਦਾ ਕਿ ਇਹ ਸ਼ਹੀਦਾਂ ਨੂੰ ਆਪਾਂ ਨਤਮਸਤਕ ਹੋਣਾ ਆ, ਜਿਨ੍ਹਾਂ ਨੇ ਸੱਚਖੰਡ ਦੀ ਅਜ਼ਮਤ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ, ਤੇ ਸਾਰੇ ਆਦਰ ਸਤਿਕਾਰ ਨਾਲ ਆਉਣ ਤੇ ਸ਼ਾਂਤੀਪੂਰਵਕ ਆਪਾਂ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ।
ਥੱਲੇ ਯਾਰ ਕਰ ਲੈ। ਜੀ। ਜੀ।
ਪਿੱਛੇ ਕੋਈ ਗਿਲਾ ਸ਼ਿਕਵਾ ਬਾਅਦ ਚ ਵੀ ਕੱਢਿਆ ਜਾ ਸਕਦਾ ਹੈ ਨਾ?
ਕਾਹਦਾ ਗਿਲਾ ਸ਼ਿਕਵਾ?
ਜਿਸ ਤਰ੍ਹਾਂ ਉਹ ਕਹਿ ਰਹੇ ਨੇ ਜੀ।
ਚਲੋ ਬੈਠ ਚੱਲੀਏ ਜੋੜੇ।